I am YouTuber. ਹਾਂਜੀ, ਇਹ ਕੀ ਮਸਲਾ ਹੋਇਆ ਜੀ ਜੀ?
ਸਾਡੇ ਜਿਹੜੇ ਨੋਮੀਨੇਸ਼ਨ ਪੇਪਰ ਸੀ ਫਾਈਲ ਕੀਤੇ ਹੋਏ, ਉਹ ਰੱਦ ਕੀਤੇ ਗਏ ਨੇ ਜੀ। ਉਹਦੇ ਸਬੰਧ ਵਿੱਚ ਅਸੀਂ ਇੱਥੇ ਬੈਠ ਕੇ ਧਰਨਾ ਲਾਇਆ। ਸਾਨੂੰ ਪ੍ਰਸ਼ਾਸਨ ਵੱਲੋਂ ਕੱਲ੍ਹ ਵਿਸ਼ਵਾਸ ਦਿਵਾਇਆ ਗਿਆ ਸੀ ਕਿ ਅਸੀਂ ਕੱਲ੍ਹ ਬਾਰਾਂ ਵਜੇ ਤੱਕ ਜਿਹੜੇ ਪੇਪਰ ਤੁਹਾਡੇ ਇਤਰਾਜ਼ ਲੈ ਕੇ ਤੇ ਉਹ ਬਹਾਲ ਕਰ ਦਿਆਂਗੇ, ਪਰ ਅਜੇ ਤੱਕ ਕਿਸੇ ਨੇ ਕੋਈ ਸਾਥੋਂ ਪੇਪਰ ਨਹੀਂ ਲਏ।
ਤੁਸੀਂ ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਜੀ?
ਅਸੀਂ ਕਾਂਗਰਸ ਪਾਰਟੀ ਨੂੰ ਬਿਲੋਂਗ।
ਤੁਹਾਡਾ ਜ਼ੋਨ ਕਿਹੜਾ ਸੀਗਾ?
ਅਟਾਰੀ ਜ਼ੋਨ ਸੱਤ ਨੰਬਰ ਵਾਰਡ।
ਅਟਾਰੀ ਜ਼ੋਨ ਸੱਤ ਨੰਬਰ ਵਾਰਡ। ਤੁਹਾਡੇ ਪੇਪਰ ਸਬਮਿਟ ਨਹੀਂ ਹੋਣ ਦਿੱਤੇ ਗਏ?
ਨਹੀਂ, ਸਬਮਿਟ ਹੋਏ ਨੇ ਜੀ, ਸਾਡੇ ਪੇਪਰ ਸਬਮਿਟ ਵੀ ਹੋਏ, ਸਾਨੂੰ ਐਨਓਸੀ ਵੀ ਬਕਾਇਦਾ ਬੀਡੀਓ ਦਫ਼ਤਰ ਵੱਲੋਂ ਦਿੱਤੀ ਗਈ ਹੈ।
ਹਾਂ।
ਐਨ ਦਾ ਮੀਨ ਟਾਈਮ ਪੰਜ ਤਰੀਕ ਨੂੰ ਉਹਦੇ ਵਿੱਚ ਇੱਕ ਬੀਡੀਓ ਵੱਲੋਂ ਚਿੱਠੀ ਭੇਜ ਦਿੱਤੀ ਜਾਂਦੀ ਹੈ, ਜਿਸ ਵਿੱਚ ਲਿਖਿਆ ਜਾਂਦਾ ਕਿ ਇਹ ਸਰਕਾਰੀ ਜਗ੍ਹਾ ਤੇ ਇਸ ਦਾ ਘਰ ਬਣਿਆ ਹੋਇਆ ਹੈ, ਜਦ ਕਿ ਮੇਰੇ ਘਰ ਦੇ ਪੇਪਰ ਮੇਰੇ ਕੋਲੇ ਨੇ, ਮੇਰੇ ਰਜਿਸਟਰੀ ਵਾਲੀ ਜਗ੍ਹਾ।
ਤੁਹਾਡਾ ਪਿੰਡ ਕਿਹੜਾ ਹੈ?
ਮੇਰਾ ਪਿੰਡ ਅਟਾਰੀ।
ਤੁਹਾਡਾ ਸ਼ੁਭ ਨਾਮ ਕੀ ਹੈ?
ਸੁਖਵਿੰਦਰ ਸਿੰਘ ਅਟਾਰੀ।
ਸੁਖਵਿੰਦਰ ਸਿੰਘ ਅਟਾਰੀ। ਤੁਹਾਡੇ ਕੋਲ ਕੀ ਜ਼ਿੰਮੇਵਾਰੀ ਪਾਰਟੀ ਦੀ?
ਮੈਂ ਪਾਰਟੀ ਦਾ ਬਲਾਕ ਪ੍ਰਧਾਨ।
ਬਲਾਕ ਪ੍ਰਧਾਨ। ਔਰ ਤੁਹਾਡੇ ਤੇ ਐਲੀਗੇਸ਼ਨ ਲਾਇਆ ਗਿਆ ਕਿ ਤੁਸੀਂ ਸਰਕਾਰੀ ਜ਼ਮੀਨ ਤੇ ਘਰ ਬਣਾਇਆ ਹੋਇਆ ਹੈ।
ਹਾਂਜੀ।
ਜਦ ਕਿ ਰਿਐਲਿਟੀ ਕੀ ਹੈ?
ਰਿਐਲਿਟੀ ਇਹ ਕਿ ਮੇਰੇ ਕੋਲ ਮੇਰੇ ਘਰ ਦੀ ਰਜਿਸਟਰੀ ਔਰ ਮੇਰਾ ਪਿਤਾ ਪੁਰਖੀ ਘਰ ਹੈ।
ਲਾਲ ਲਕੀਰ 'ਚ ਹੈ ਕਿ
ਲਾਲ ਲਕੀਰ ਦੇ ਅੰਦਰ ਹੈ, ਪਰ ਮੈਂ ਉਹਦੀ ਰਜਿਸਟਰੀ ਜਿਹੜੀ ਹੈ ਸੰਨ ਦੋ ਹਜ਼ਾਰ ਸਤਾਰਾਂ ਵਿੱਚ ਕਰਵਾਈ ਹੋਈ ਸੀ। ਪਹਿਲਾਂ ਉਹ ਮੇਰੀ ਮਾਤਾ ਦੇ ਨਾਂ ਸੀ, ਉਹਨਾਂ ਨੇ ਮੈਨੂੰ ਟ੍ਰਾਂਸਫਰ ਡੀਡ ਕਰਕੇ ਉਹਨਾਂ ਨੇ ਮੇਰੇ ਨਾਮ ਕੀਤਾ ਸੀ। ਮੇਰੇ ਘਰ ਦਾ ਬਕਾਇਦਾ ਨਕਸ਼ਾ ਬਣਿਆ ਹੋਇਆ। ਮੇਰੇ ਘਰ ਚੋਂ ਕੁਛ ਪਾਰਟ ਦੇ ਵਿੱਚ ਮੇਰੀ ਫੈਕਟਰੀ ਲੱਗੀ ਹੋਈ, ਜਿਹਦਾ ਮੈਂ ਸੀ ਐਲ ਯੂ ਕਰਾਇਆ ਹੋਇਆ ਸਰਕਾਰੀ ਫੀਸਾਂ ਦੇ ਕੇ, ਔਰ ਉਹਦਾ ਪਟਾਨਾਮਾ ਜਿਹੜਾ ਮੈਂ ਆਪਦੀ ਵਾਈਫ ਦੇ ਨਾਮ ਕੀਤਾ ਹੋਇਆ।
ਹਮ।
ਇਸ ਤੋਂ ਪਹਿਲਾਂ ਮੇਰੇ ਦੋ ਵਾਰੀ ਮੇਰੀ ਵਾਈਫ ਵੀ ਇਸ ਅ, ਮੇਰੀ ਵਾਈਫ ਵੀ ਇਸ ਜ਼ੋਨ ਤੋਂ ਜਿਹੜਾ ਇਲੈਕਸ਼ਨ ਲੜ ਚੁੱਕੀ ਹੈ। ਉਸ ਟਾਈਮ ਕਿਉਂ ਨਹੀਂ ਕਿਸੇ ਨੂੰ ਯਾਦ ਆਇਆ ਕਿ ਮੈਂ ਪੰਚਾਇਤ ਦੀ ਜਗ੍ਹਾ ਤੇ ਬੈਠਾ? ਜਾਂ ਇਸ ਤੋਂ ਬਾਅਦ ਬਿਲਕੁਲ ਨਹੀਂ, ਅਜ ਤੱਕ ਕੋਈ ਕਿਸੇ ਤਰ੍ਹਾਂ ਦਾ ਕੋਈ ਨੋਟਿਸ ਸਾਨੂੰ ਨਹੀਂ ਆਇਆ।
ਕੀ ਅੱਜ ਤੋਂ ਪਹਿਲਾਂ ਕੋਈ ਤੁਹਾਨੂੰ ਨੋਟਿਸ ਆਇਆ ਇਸ ਜਗ੍ਹਾ ਬਾਰੇ? ਇਹ ਪਹਿਲੀ ਵਾਰੀ ਤੁਹਾਨੂੰ ਪਤਾ ਲੱਗਾ ਕਿ ਤੁਸੀਂ ਅਨਲੀਗਲ?
ਪਹਿਲੀ ਵਾਰੀ ਸਿਰਫ ਪੰਜ ਤਰੀਕ ਨੂੰ ਕੱਲ ਤਿੰਨ ਵਜੇ ਇੱਕ ਚਿੱਠੀ ਲਿਆ ਕੇ ਤੇ ਸਾਡੇ ਉਹ ਕਾਗਜ਼ ਰੱਦ ਕਰਨ ਲਈ ਇੱਕ ਬਹਾਨਾ ਬਣਾਇਆ ਗਿਆ।
ਮਤਲਬ ਤੁਹਾਨੂੰ ਪਹਿਲੀ ਵਾਰੀ ਪਤਾ ਲੱਗਾ ਕਿ ਤੁਸੀਂ ਸਰਕਾਰੀ ਜ਼ਮੀਨ ਤੇ ਕਾਬਜ਼ ਹੋ?
ਹੈਲੋ। ਸਰਕਾਰੀ ਜ਼ਮੀਨ ਤੇ ਮੈਂ ਕਾਬਜ਼ ਨਹੀਂ ਹੈਗਾ ਜੀ, ਬਣਾਇਆ ਗਿਆ।
ਬਣਾਇਆ ਗਿਆ ਹੈ। ਔਰ ਤੁਹਾਡਾ ਹੁਣ ਅਗਲਾ ਪ੍ਰੋਗਰਾਮ ਕੀ ਹੈ?
ਅਸੀਂ ਇੱਥੇ ਧਰਨੇ ਤੇ ਬੈਠੇ ਹਾਂ, ਜੇ ਕੋਈ ਪ੍ਰਸ਼ਾਸਨ ਆਣ ਕੇ ਸੁਣੂਗਾ ਨਹੀਂ ਤਾਂ ਅਸੀਂ ਹਾਈ ਕੋਰਟ ਵਾਲੇ ਰੁਖ ਕਰਾਂਗੇ।
ਨਹੀਂ, ਇਹ ਤਾਂ ਲੋਕਤੰਤਰ 'ਚ ਨਹੀਂ ਹੋਣਾ ਚਾਹੀਦਾ। ਲੋਕਤੰਤਰ ਦੇ ਵਿੱਚ
ਇਹ ਇਲੈਕਸ਼ਨ ਲੁੱਟਣ ਦੀ ਤਾਂਘ ਵਿੱਚ ਨੇ, ਅਸੀਂ ਇਹਨਾਂ ਨੂੰ ਇਲੈਕਸ਼ਨ ਨੂੰ ਲੁੱਟਣ ਨਹੀਂ ਦਿਆਂਗੇ। ਮੈਂ ਦੱਸਣਾ ਚਾਹੁੰਦਾ ਕਿ ਮੈਂ ਜਿਹੜੇ ਜਿਹੜੇ ਅਫਸਰਾਂ ਨੇ ਕੀਤਾ, ਅੱਜ ਉਹਨਾਂ ਦੇ ਨਾਮ ਮੈਂ ਮੇਰੇ ਕੋਲੇ ਵੀ, ਮੇਰੇ ਦਿਲ ਤੇ ਵੀ ਲਿਖੇ ਗਏ ਨੇ, ਮੈਂ ਉਹਨਾਂ ਨੂੰ ਹਾਈ ਕੋਰਟ ਤੱਕ ਜ਼ਰੂਰ ਲੈ ਕੇ ਜਾਵਾਂਗਾ।
ਇਸ ਟਾਈਮ ਤੁਹਾਡੇ ਨਾਲ ਜਿਹੜੀ ਇਹ ਹੈ ਸਮੂਹ ਸੰਗਤ ਹੈ, ਇਹ ਤੁਹਾਡੀ ਅਟਾਰੀ ਜ਼ੋਨ ਦੀ ਹੈ ਕਿ ਹੋਰ ਜ਼ੋਨਾਂ ਤੋਂ ਵੀ ਹੈ?
ਅਟਾਰੀ ਜ਼ੋਨ ਦੇ ਨਾਲ ਮੇਰੇ ਸਾਡੇ ਯੂਥ ਕਾਂਗਰਸ ਦੇ ਪ੍ਰਧਾਨ ਬੈਠੇ ਨੇ ਯਕੂਬ ਭੱਟੀ ਜੀ, ਔਰ ਸਾਰੇ ਹੀ ਕਾਂਗਰਸੀ ਵਰਕਰ ਸ਼ਹਿਰ ਤੋਂ ਐਮਸੀ ਸਾਹਿਬਾਨ, ਸਾਰੇ ਹੀ ਦਰਜਾ ਬਰਜਾ ਪੰਚ ਸਰਪੰਚ ਜਿਹੜੇ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਨੇ ਬੈਠੇ ਨੇ ਮੇਰੇ ਨਾਲ।
ਅਸੀਂ ਵੀ ਆਪਣੀ ਤਰਫ ਤੋਂ ਸਰਕਾਰ ਨੂੰ ਅਪੀਲ ਕਰ ਰਹੇ ਹਾਂ ਕਿ ਜੋ ਵੀ ਆਦਮੀ ਜਿੱਤ ਕੇ ਆਵੇ, ਉਸ ਨੂੰ welcome ਕੀਤਾ ਜਾਵੇ, ਕਿਸੇ ਦਾ ਵੀ ਜੋ ਹੱਕ ਹੈ ਉਹ ਨਾ ਖੋਇਆ ਜਾਵੇ, ਕਿਉਂਕਿ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪੱਖਪਾਤੀ ਨਾ ਕੀਤਾ ਜਾਵੇ। ਅਸੀਂ ਇਹ ਸਮੂਹ ਭਾਈਚਾਰਾ ਵੀ ਇਹਨਾਂ ਨੂੰ ਇਹ ਬੇਨਤੀ ਕਰ ਰਹੇ ਹਾਂ ਕਿ ਪੱਖਪਾਤੀ ਨਾ ਬਚਾ ਨਾ ਕੀਤਾ ਜਾਵੇ, ਇਲੈਕਸ਼ਨ ਨੂੰ ਇਲੈਕਸ਼ਨ ਹੀ ਹੋਣ ਦਿੱਤਾ ਜਾਵੇ ਔਰ ਸਮਾਜ ਦੇ ਵਿੱਚ ਖਾਸ ਕਰਕੇ ਪੰਜਾਬ ਦੇ ਵਿੱਚ ਗਲਤ ਰੀਤ ਨਾ ਪਾਈ ਜਾਵੇ ਕਿ ਅੱਗੇ ਤੋਂ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਇਹ ਪਛਤਾਉਣ ਕਿ ਅਸੀਂ ਕੀ ਕਰ ਬੈਠੇ ਹਾਂ। ਧੰਨਵਾਦ ਹੈ ਜੀ।
ਸ਼ੁਕਰੀਆ ਜੀ।